ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਪੰਜਾਬ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਝੂਠੇ ਵਾਅਦਿਆਂ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟਾਚਾਰੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਗੁੰਡਾ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਚੱਕ ਦਿਆਂਗੇ। ਗੁੰਡਾਗਰਦੀ ਚੱਕ ਦਿਆਂਗੇ। ਪੁਲਿਸ ਦੇ ਗੁੰਡਿਆਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਗੁੰਡਾ ਗੱਠਜੋੜ ਮੁਰਦਾਬਾਦ। ਮੁਰਦਾਬਾਦ।
ਹਾਂਜੀ ਸਾਹਿਬ, ਤੁਸੀਂ ਵੀ ਅੱਜ ਪਹੁੰਚੇ ਉੱਥੇ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਅਸੀਂ ਤਾਂ ਚਲੋ ਪਿਛਲੇ 4 ਸਾਲ ਤੋਂ ਇੱਥੇ ਬੈਠੇ ਆ ਧਰਨੇ ਦੇ ਉੱਤੇ। ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਇਹ ਜਿਹੜੀਆਂ ਸਰਕਾਰਾਂ ਵਾ, ਇਹ ਬਿਲਕੁਲ ਸੁਣਵਾਈ ਕਰਨ ਤੋਂ, ਆਮ ਲੋਕਾਂ ਦੇ ਦੁੱਖ ਦਰਦਾਂ ਨੂੰ ਸੁਣਨ ਤੋਂ ਪਾਸਾ ਵੱਟ ਰਹੀਆਂ ਵਾ। ਪਰ ਸਾਡਾ ਪੀੜਤ ਪਰਿਵਾਰਾਂ ਦਾ ਦੋਨਾਂ ਦਾ ਤੇ ਸਾਡੀਆਂ ਜਿਹੜੀਆਂ ਇਹ ਸਮਰਥਕ ਜਥੇਬੰਦੀਆਂ ਵਾ, ਸਾਡਾ ਸਾਂਝਾ ਇਹ ਫੈਸਲਾ ਵਾ, ਅਹਿਦ ਆ ਕਿ ਜਦੋਂ ਤੱਕ ਨਿਆਂ ਨਹੀਂ ਮਿਲ ਜਾਂਦਾ, ਅਸੀਂ ਨਿਆਂ ਲਈ ਲੜਦੇ ਰਹਿਣਾ ਵਾ। ਔਰ ਲਗਾਤਾਰ ਅਸੀਂ ਜਿੰਨਾ ਚਿਰ ਕਹਿ ਲਈਏ ਵੀ ਜਾਨ ਆ ਸਰੀਰ ਦੇ ਵਿੱਚ, ਓਨਾ ਚਿਰ ਅਸੀਂ ਇਨਸਾਫ ਲਈ ਇੱਥੇ ਲੜਦੇ ਰਹਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਚੜ੍ਹਤ ਸਿੰਘ ਪਿੰਡ ਗਗੜੇ ਤੋਂ ਇਹ ਬਚਨ ਕਰ ਰਹੇ ਹਾਂ ਕਿ ਪਿੰਡ ਦੇ ਵਿੱਚ ਬੀਬੀ ਕੁਲਵੰਤ ਕੌਰ ਨਾਲ ਜੋ ਦੋਸ਼ਤ ਕੀਤੀਆਂ ਗਈਆਂ ਨੇ, ਵਧੀਕੀਆਂ ਕੀਤੀਆਂ ਗਈਆਂ ਨੇ, ਸਾਰੇ ਪਰਿਵਾਰ ਦੇ ਨਾਲ ਲੁੱਟ ਖਸੁੱਟ ਕੀਤੀ ਗਈ ਆ। ਇਹ ਸਰਕਾਰਾਂ ਤੋਂ ਸਾਨੂੰ ਬਚਣ ਦੀ ਲੋੜ ਆ। ਇਹ ਸਰਕਾਰਾਂ ਢੀਠ ਸਰਕਾਰਾਂ ਨੇ, ਇਹ ਸਾਨੂੰ ਵਾਅਦੇ ਕਰਕੇ, ਸਾਨੂੰ ਲਾਰੇ ਲਾ ਕੇ ਲੁੱਟ ਰਹੀਆਂ ਨੇ। ਇਹਨਾਂ ਸਰਕਾਰਾਂ ਦੇ ਮਗਰ ਲੱਗਣ ਦੀ ਸਾਨੂੰ ਬਹੁਤ ਘੱਟ ਲੋੜ ਆ। ਇਹ ਸਰਕਾਰਾਂ ਤੋਂ ਬਚਣਾ ਚਾਹੀਦਾ। ਅਸੀਂ ਇਹ ਸਮੇਂ ਤੋਂ ਲੈ ਕੇ ਅੱਜ ਕਿੰਨੇ ਸਾਲ, ਚੌਥਾ ਸਾਲ ਲੱਗ ਚੁੱਕਾ ਧਰਨੇ ਲੱਗੇ ਨੂੰ। ਇਸ ਧਰਨੇ ਦੀ ਅਗਵਾਈ ਕਰਦਿਆਂ ਨੂੰ ਜਥੇਦਾਰ ਚੜ੍ਹਤ ਸਿੰਘ, ਆਮ ਜਥੇਬੰਦੀਆਂ ਨੇ ਸਾਰੀਆਂ ਨੇ ਇਹ ਅਗਵਾਈ ਕਰਦੇ ਆ, ਪਰ ਇਹ ਲੁਟੇਰੇ ਲੁੱਟਣ ਵਾਲੇ ਇਹ ਲੁੱਟਣ ਤੋਂ ਨਹੀਂ ਬਾਜ਼ ਆ ਰਹੇ। ਇਹਨਾਂ ਜਿਹੜੇ ਆਪਣੇ ਵਰਿੰਦਰ ਸਿੰਘ SHO ਆ, ਉਹਨੇ ਜੋ ਝੂਠੇ ਬੀਬੀ ਕੁਲਵੰਤ ਕੌਰ ਤੇ ਦਹਿਸ਼ਤਾਂ ਕੀਤੀਆਂ ਨੇ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਉਸ ਗੁੰਡਿਆਂ ਨੂੰ, ਪੁਲਿਸ ਮੁਲਾਜ਼ਮਾਂ ਨੂੰ, ਇਹ ਝੂਠੇ ਲਾ ਕੇ ਲਾਰੇ ਸਾਡੇ ਤੇ ਵਾਅਦੇ ਝੂਠੇ ਕਰਕੇ ਇਹ ਸਾਡੇ ਤੇ ਅੱਤਿਆਚਾਰ ਕਰਦੇ ਨੇ। ਅੱਜ ਇਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ ਸਰਕਾਰਾਂ ਨੂੰ। ਇੰਨੀਆਂ ਕੁ ਰਜ਼ਾ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਾਲੀਵਾਲ ਸਾਹਿਬ, ਅੱਜ ਆਪਾਂ ਸਿਟੀ ਥਾਣੇ ਦੇ ਅੱਗੇ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਕੀ ਮਾਮਲਾ ਜੀ ਪੂਰਾ?
ਵਿਰਕ ਸਾਹਿਬ ਤੇ ਗਿੱਲ ਸਾਹਿਬ, ਮੈਂ ਤੁਹਾਡਾ ਔਰ ਤੁਹਾਡੇ ਚੈਨਲ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਕਿ ਤੁਸੀਂ ਉਹਨਾਂ ਆਵਾਜ਼ਾਂ ਨੂੰ ਜੋ ਇਹ ਗੁੰਗੀਆਂ ਸਰਕਾਰਾਂ ਜਾਂ ਬਿਊਰੋਕ੍ਰੇਸੀ, ਅਫਸਰਸ਼ਾਹੀ ਜਾਂ ਰਾਜਨੀਤਿਕ ਬੰਦੇ ਜੋ ਨਿੱਘ ਮਾਣ ਰਹੇ ਆ ਸੱਤਾ ਦਾ, ਅਫਸਰਸ਼ਾਹੀ ਤਨਖਾਹਾਂ ਲੈਂਦੇ ਆ, ਮੋਟੀਆਂ ਤਨਖਾਹਾਂ, ਉਹ ਤੋਂ ਬਾਅਦ ਭ੍ਰਿਸ਼ਟਾਚਾਰ ਵੀ ਕਰਦੇ ਆ, ਪਰ ਜੋ ਲੋਕਾਂ ਦੇ ਮਸਲੇ ਆ ਉਹ ਜਿਉਂ ਦੇ ਤਿਉਂ ਖੜੇ ਆ। ਤੁਸੀਂ ਦੇਖ ਹੀ ਰਹੇ ਹੋ ਕਿ 4 ਸਾਲ ਤੋਂ ਅਸੀਂ ਇੱਥੇ ਗਰਮੀਆਂ, ਸਰਦੀਆਂ, ਧੁੱਪਾਂ, ਬਾਰਿਸ਼ ਸਾਰਾ ਕੁਝ ਝੱਲਿਆ। 4 ਸਾਲ ਤੋਂ ਲਗਾਤਾਰ ਇਨਸਾਫ ਦੀ ਮੰਗ ਕਰਦੇ ਆ ਰਹੇ ਹਾਂ ਕਿ ਉਹ ਦਰਿੰਦਿਆਂ ਨੇ ਕੁੜੀ ਦੇ ਇੰਨਾ ਤਸ਼ੱਦਦ ਕਰਕੇ, ਕਰੰਟ ਲਾ ਕੇ ਉਹਨੂੰ ਮੰਜੇ ਨਾਲ ਮੰਜਾ ਕਰਤਾ। ਉਹ 15 ਸਾਲ ਮੰਜੇ ਤੇ ਪੈ ਕੇ ਤੜਫਦੀ ਹੋਈ, ਮੌਤ ਮੰਗਦੀ ਹੋਈ, ਉਹ ਆਖਰ ਰੱਬ ਨੂੰ ਪਿਆਰੀ ਹੋ ਗਈ। ਪਰ ਉਹਦੀ ਮੌਤ ਤੋਂ ਬਾਅਦ ਇੱਕ ਦਬਾਅ ਬਣਿਆ ਜਥੇਬੰਦੀਆਂ ਦਾ, ਪਰਿਵਾਰ ਦਾ, ਰਿਸ਼ਤੇਦਾਰਾਂ ਦਾ ਕਿ ਉਨੀ ਦੇਰ ਇਹਦਾ ਸੰਸਕਾਰ ਨਹੀਂ ਹੋਵੇਗਾ ਜਿੰਨੀ ਦੇਰ ਉਹ ਦਰਿੰਦੇ ਗੁਰਿੰਦਰ ਵੱਲ ਤੇ ਤਿੰਨ ਦੋਸ਼ੀ ਹੋਰ ਸੀ, ਰਾਜਵੀਰ ਸਿੰਘ ਤੇ ਦੋ ਪੰਚ ਸਰਪੰਚ ਸੀ, ਜਿਹੜੇ ਝੂਠੇ ਗਵਾਹ ਸੀ, ਜਿਨ੍ਹਾਂ ਨੇ ਉਹ ਝੂਠ ਦਾ ਪਲੰਦਾ ਤਿਆਰ ਕਰਕੇ ਇਹ ਸਾਰਾ ਕੁਝ ਇਸ ਪਰਿਵਾਰ ਨੂੰ ਇੱਕ ਨਰਕ ਦੀ ਜ਼ਿੰਦਗੀ 'ਚ ਧੱਕਿਆ। ਸੋ ਉਸ ਵੇਲੇ ਤੋਂ, ਕੁੜੀ ਦੀ ਮੌਤ ਤੋਂ ਬਾਅਦ 4 ਸਾਲ ਹੋਏ ਤੇ ਦਿਨ ਰਾਤ ਦਾ ਅਣਮਿੱਥੇ ਦਾ ਸਮਾਂ ਚੱਲ ਰਿਹਾ ਸਿਟੀ ਥਾਣੇ ਦੇ ਮੂਹਰੇ ਜਗਰਾਉਂ 'ਚ, ਤੇ ਅਸੀਂ ਇਨਸਾਫ ਦੀ ਮੰਗ ਕਰ ਰਹੇ ਹਾਂ। 10-11 ਜਥੇਬੰਦੀਆਂ ਇੱਥੇ ਇਹਦਾ ਸਾਥ ਦੇ ਰਹੀਆਂ ਇਕੱਠੀਆਂ, ਪਰ ਸਰਕਾਰ ਇੰਨੀ ਨਲਾਇਕ ਨਿਕਲੀ ਹੈ, ਇੰਨੀ ਗੰਦੀ ਭ੍ਰਿਸ਼ਟ ਸਰਕਾਰ ਆ ਕਿ ਨਾ ਤਾਂ ਸਰਕਾਰ ਤੇ ਅਸਰ ਹੈ, ਨਾ ਰਾਜਨੀਤਿਕ ਬੰਦਿਆਂ ਤੇ, ਨਾ ਹੀ ਕਿਸੇ ਪੁਲਿਸ ਅਫਸਰ ਤੇ ਜਾਂ ਸਿਵਲ ਪ੍ਰਸ਼ਾਸਨ ਤੇ ਕੋਈ ਸੁਣਵਾਈ ਨਹੀਂ। ਇੰਨਾ ਭ੍ਰਿਸ਼ਟਾਚਾਰ, ਇੰਨਾ ਨਿਘਾਰ ਆ ਗਿਆ, ਇੰਨਾ ਨਿਘਾਰ ਆ ਗਿਆ ਇਸ ਸਿਆਸਤ 'ਚ, ਸਰਕਾਰ 'ਚ, ਅਫਸਰਸ਼ਾਹੀ 'ਚ, ਸਾਰੇ ਬੰਦਿਆਂ ਜਿੰਨੇ ਵੀ ਬੈਠੇ ਆ ਕਿਸੇ ਥੋੜੀ ਮੋਟੀ ਪਾਵਰ ਤੇ, ਸਭ ਹੀ ਸਿਰ ਤੋਂ ਪੈਰਾਂ ਤੱਕ ਭ੍ਰਿਸ਼ਟਾਚਾਰ 'ਚ ਗਰਸੇ ਹੋਏ ਆ। ਕੋਈ ਕੰਮ ਕਰਕੇ ਰਾਜੀ ਨਹੀਂ, ਕੋਈ ਪੁਲਿਸ ਵਾਲਾ ਕਿਸੇ ਦੀ ਸੁਣਵਾਈ ਕਰਕੇ ਰਾਜੀ ਨਹੀਂ। ਇੰਨਾ ਭ੍ਰਿਸ਼ਟਾਚਾਰ ਜਿਹੜੇ ਹੱਦਾਂ ਹੀ ਟੱਪ ਗਿਆ। ਜਿਹੜੀ ਮਾਨ ਸਰਕਾਰ ਕਹਿੰਦੀ ਸੀ ਕਿ ਬਦਲਾਅ, ਉਹ ਬਦਲਾਖੋਰੀ ਸਰਕਾਰ ਬਣ ਗਈ। ਬਦਲੇ ਉਹਨੇ ਗਿਣ ਗਿਣ ਕੇ ਲੋਕਾਂ ਤੋਂ ਲਏ, ਜਿਹੜਾ ਕਹਿੰਦੇ ਸੀ ਧਰਨਾ ਲੱਗਣ ਤੋਂ ਪਹਿਲਾਂ ਮਸਲੇ ਹੱਲ ਹੋਣਗੇ, ਆ ਹੁਣ ਉਹਨੂੰ ਦਿਸਦਾ ਨਹੀਂ, ਪਤਾ ਨਹੀਂ ਕਿਹੜੀ ਐਨਕ ਲੱਗੀ ਹੋਈ ਹੈ। ਆ 4 ਸਾਲ ਤੋਂ ਧਰਨਾ ਰਾਹ ਦੇ ਉੱਤੇ ਥਾਣੇ ਦੇ ਐਨ ਪੈਰਾਂ 'ਚ ਲੱਗਾ ਹੋਇਆ ਗੇਟ ਦੇ ਮੂਹਰੇ ਹੈ, ਉਹਨੂੰ ਦਿਸ ਨਹੀਂ ਰਿਹਾ, ਕਿਸੇ ਨੂੰ ਨਹੀਂ ਦਿਸ ਰਿਹਾ ਇਹ ਧਰਨਾ। ਤੇ ਐਡਾ ਤਸ਼ੱਦਦ, ਇੰਨਾ ਇਨਸਾਫ ਮੰਗਦੇ, ਕਿੰਨੇ
ਰਿਕਮੈਂਡੇਸ਼ਨ ਆਈਆਂ ਕਮਿਸ਼ਨਾਂ ਦੀਆਂ, ਉਹ ਨਹੀਂ ਲਾਗੂ ਹੋਈਆਂ। ਪਰਿਵਾਰ ਨੂੰ ਪੈਨਸ਼ਨ ਦਿਓ, ਨੌਕਰੀ ਦਿਓ ਸਰਕਾਰੀ, ਤੇ ਜੋ ਮੁਆਵਜ਼ਾ ਨੁਕਸਾਨ ਹੋਇਆ ਉਹ ਭਰਪਾਈ ਕਰੋ, ਪਰ ਅਜੇ ਤੱਕ ਇੱਕ ਗੱਲ ਵੀ ਸਿਰੇ ਨਹੀਂ ਲਾਈ। ਇਹੋ ਜਿਹੀਆਂ ਢੀਠ ਸਰਕਾਰਾਂ ਸਿਰਫ ਵੋਟਾਂ ਵੇਲੇ ਦੇਖਦੇ ਆ, ਚਾਚੇ ਤਾਏ ਬਣ ਜਾਂਦੇ ਆ। ਆਹ ਮੇਰਾ ਚਾਚਾ, ਤੂੰ ਮੇਰਾ ਤਾਇਆ, ਤੂੰ ਐਤਕੀ ਵਾਰ ਜਿਤਾ, ਤੈਨੂੰ ਮੈਂ ਜਿਹੜਾ ਕੁਝ ਕਹੋਗੇ ਉਹੀ ਮਿਲੂਗਾ। ਆਹ ਦੇਖ ਲਓ ਹੁਣ, ਇਹ ਹੁਣ ਸਰਕਾਰ ਨਾਲ ਆਖਰੀ ਦਿਨ ਚੱਲ ਰਹੇ ਆ। ਸਾਰੇ ਦੇ ਸਾਰੇ ਐਮਐਲਏ, ਮੰਤਰੀ ਐ ਲੁੱਟ, ਖੁੱਲੀ ਲੁੱਟ ਕਰਦੇ ਲੱਗੇ ਹੋਏ ਆ ਵੀ ਗਾਂਹ ਨੂੰ ਕਿਹੜਾ ਆਉਣਾ, ਹੁਣ ਲੁੱਟ ਲਓ, ਗੰਗਾ 'ਚ ਵਗਦੀ ਗੰਗਾ 'ਚ ਪੈਰ ਧੋਈ ਚੱਲੋ। ਲੋਕਾਂ ਦਾ ਕੀ ਹੈ, ਸੜਨ ਮਰਨ। ਇਹ ਤਾਂ ਲੋਕ ਨੂੰ ਸਮਝਣਾ ਚਾਹੀਦਾ ਲੋਕਾਂ ਨੂੰ ਕਿ ਹੁਣ ਤੁਹਾਡਾ ਮੌਕਾ ਕਿ ਸਮਝੋ ਕਿਸ ਸਰਕਾਰ ਨੂੰ ਤੁਸੀਂ ਅੱਗੇ ਲਿਆਉਣਾ। ਸੋ ਮੈਂ ਇਹੀ ਬੇਨਤੀ ਕਰਦਾ ਕਿ ਚੋਣਾਂ ਨੇੜੇ ਆ ਰਹੀਆਂ 27 ਵਾਲੀਆਂ, ਉਹਦੇ 'ਚ ਸਾਨੂੰ ਦੇਖ ਕੇ, ਸੋਚ ਸਮਝ ਕੇ, ਆਪਦੇ ਦਿਮਾਗ ਤੋਂ ਕੰਮ ਲੈ ਕੇ ਵੋਟਾਂ ਪਾਉਣੀਆਂ ਚਾਹੀਦੀਆਂ ਤੇ ਉਹ ਸਰਕਾਰ ਲਿਆਉਣੀ ਚਾਹੀਦੀ ਜਿਹੜੀ ਲੋਕਾਂ ਦੀ ਆਵਾਜ਼ ਸੁਣੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।